ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਕਹਿੰਦੇ ਜਦੋਂ ਬੰਦਾ ਵੱਡਾ ਹੋ ਜੇ ਤਾਂ ਜ਼ਿੰਮੇਵਾਰੀਆਂ ਖਤਮ ਹੋ ਜਾਂਦੀਆਂ। ਇਹ ਵਹਿਮ ਆ ਵੀਰੇ, ਜ਼ਿੰਮੇਵਾਰੀ ਵੱਧ ਜਾਂਦੀ ਹੈ। ਆ ਮੇਰੇ ਦਾਦਾ ਜੀ ਆਈ ਜਾਂਦੇ ਆ, ਇਹਨਾਂ ਨੂੰ ਪਤਾ ਨਹੀਂ ਵੀ ਉੱਪਰ ਕੈਮਰਾ ਲੱਗਿਆ ਹੋਇਆ। ਇਹ ਕੀ ਹਰ ਇੱਕ ਨੂੰ ਬੁਲਾ ਕੇ ਲੰਘਦੇ ਆ। ਪਹਿਲਾਂ ਇੱਥੇ ਰਵੀ ਸੇਠ ਆ ਨਾਲ, ਪਹਿਲਾਂ ਉਹਨਾਂ ਨੂੰ ਬੁਲਾਇਆ। ਮੇਰੇ ਦਾਦਾ ਜੀ ਇੱਧਰ ਆ ਗਏ। ਦਾਦਾ ਜੀ ਸਤਿ ਸ੍ਰੀ ਅਕਾਲ। ਹੋਰ ਠੀਕ ਹੋ ਜੀ?
ਕੀ ਬਣਾਈ ਜਾਨਾ?
ਕੁਛ ਨਹੀਂ ਦਾਦਾ ਜੀ।
ਚਮਕਾਤੀ ਦੁਕਾਨ ਫਿਰ?
ਹਾਂ ਹਾਂ, ਦਾ- ਦੁਕਾਨ ਚ ਚਮਕਾਤੀ ਪਾਪਾ ਜੀ। ਆ ਜਾਓ। ਹੋਰ ਠੀਕ ਹੋ? ਆ ਦੇਖੋ, ਮੇਰੇ ਕੋਲੇ ਵੀ ਗੇੜਾ ਮਾਰਨਗੇ, ਮੇਰੇ ਕੋਲੇ ਵੀ ਆਉਣਗੇ, ਫਿਰ ਇਹ ਕਾਲੇ ਵੀਰੇ ਕੋਲੇ ਵੀ ਜਾਣਗੇ, ਫਿਰ ਮੇਰੇ ਫਾਦਰ ਸਾਹਿਬ ਦੀ ਇੱਕ ਛੋਟੀ ਜਿਹੀ ਦੁਕਾਨ ਆ, ਮਤਲਬ ਸਾਡੀ ਜ- ਜੱਦੀ ਦੁਕਾਨ ਆ, ਉੱਧਰ ਵੀ ਜਾਣਗੇ। ਮਤਲਬ ਇੱਕ ਜਦੋਂ ਬੰਦਾ ਵੱਡੀ ਉਮਰ 'ਚ ਹੋ ਜਾਂਦਾ ਨਾ, ਉਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਸਾਰੀਆਂ ਟੈਨਸ਼ਨਾਂ ਮੁਕਤ ਹੋ ਜਾਂਦਾ, ਪਰ ਇਹ ਗੱਲਾਂ ਬਿਲਕੁਲ ਗਲਤ ਆ ਵੀਰੇ, ਕਿਉਂਕਿ ਉਸ ਨੂੰ ਹਰੇਕ ਬੰਦੇ ਦੀ ਉਦੋਂ ਜ਼ਿਆਦਾ ਫਿਕਰ ਹੋਣ ਲੱਗ ਜਾਂਦੀ ਆ। ਹੁਣ ਅਸੀਂ ਪੋਤੇ ਆ, ਕਹਿੰਦੇ ਮੂ- ਅ, ਦਾਦਾ ਜੀ ਉਹ ਮੂ- ਅ, ਪ- ਮੂਲ ਨਾਲੋਂ ਵਿਆਜ ਚੰਗਾ ਹੁੰਦਾ?
ਹਾਂ, ਵਿਆਜ ਪਿਆਰਾ ਹੁੰਦਾ।
ਵਿਆਜ ਪਿਆਰਾ ਹੁੰਦਾ। ਵੀ ਸਿਆਣੇ ਕਹਿੰਦੇ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ। ਮੇਰੇ ਦਾਦਾ ਜੀ ਕਹਿੰਦੇ ਵੀ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ। ਸਾਡੇ ਕੋਲੇ ਹਰ ਰੋਜ਼ ਗੇੜਾ ਮਾਰਦੇ ਆ। ਇਹ ਵੱਡਿਆਂ ਦਾ ਆਸ਼ੀਰਵਾਦ ਹੁੰਦਾ ਵੀਰੇ। ਉੱਪਰ ਜਦੋਂ ਵੱਡਿਆਂ ਦਾ ਆਸ਼ੀਰਵਾਦ ਹੋਵੇ ਤਾਂ ਬੰਦਾ ਹਰ ਕੋਈ ਜੰਗ ਜਿੱਤ ਲੈਂਦਾ।
ਬਿਲਕੁਲ।
ਬਿਲਕੁਲ ਜਿੱਤ ਲੈਂਦਾ ਨਾ ਦਾਦਾ ਜੀ? ਦਾਦਾ ਜੀ ਇੱਕ ਚੀਜ਼ ਹੋਰ ਵੀ ਬੰਦਾ ਹਰ ਉਮਰ ਦੇ ਹਿਸਾਬ ਨਾਲ ਜਿਵੇਂ ਉਮਰ ਵੱਧਦੀ ਆ ਬੰਦੇ ਦੀ, ਜੇ ਕਹਿ ਦਈਏ ਟੈਨਸ਼ਨ ਫ੍ਰੀ ਤਾਂ ਨਹੀਂ ਹੁੰਦਾ ਬੰਦਾ?
ਨਹੀਂ।
ਨਹੀਂ ਹੁੰਦਾ। ਮੇਰੇ ਦਾਦਾ ਜੀ ਕਹਿੰਦੇ ਨਹੀਂ ਹੁੰਦਾ, ਕਿਉਂਕਿ ਜ਼ਿੰਮੇਵਾਰੀਆਂ ਭਾ- ਭਾਈ ਹੋਰ ਵੱਧ ਜਾਂਦੀਆਂ। ਕਿਵੇਂ ਨਾ ਕਿਵੇਂ ਬੰਦੇ ਦੀ ਕੋਈ ਵੀ ਇਸ ਉਮਰ 'ਚ ਆਉਂਦੇ ਆ, ਉਹਨਾਂ ਨੂੰ ਤਾਂ ਪਤਾ ਲੱਗ ਗਿਆ ਹੋਊਗਾ ਵੀ ਜ਼ਿੰਮੇਵਾਰੀਆਂ ਵੱਧ ਜਾਂਦੀਆਂ। ਆਪਾਂ ਗੱਲ ਕਰਦੇ ਹਾਂ ਵੀ ਆਪਾਂ ਕਹਿੰਦੇ ਹਾਂ ਕਈ ਵਾਰੀ ਆਪਾਂ ਥੋੜ੍ਹੇ ਜਿਹੇ ਜ਼ਿਆਦਾ ਸਿਆਣੇ ਬਣ ਜਾਂਦੇ ਹਾਂ, ਆਪਦੇ ਵੱਡਿਆਂ ਨੂੰ ਕਹਿੰਦੇ ਹਾਂ ਵੀ ਤੁਹਾਨੂੰ ਕੀ ਪਤਾ, ਮੈਨੂੰ ਪਤਾ, ਤੁਸੀਂ ਚੁੱਪ ਕਰ ਜਾਓ। ਇਹ ਚੀਜ਼ਾਂ ਆਮ ਹੀ ਆਪਣੇ ਘਰਾਂ 'ਚ ਅੱਜ ਕੱਲ੍ਹ ਚੱਲ ਜਾਂਦੀਆਂ। ਕਈ ਵਾਰੀ ਮੈਥੋਂ ਵੀ ਨਿਕਲ ਜਾਂਦਾ, ਮੈਂ ਵੀ ਐਡਾ ਭਲਾ ਮਾਨਸ ਨਹੀਂ, ਪਰ ਇਹ ਚੀਜ਼ਾਂ ਆਪਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਆਹ ਦਾਦਾ ਜੀ ਨੇ ਜਿਹੜੀ ਉਮਰ ਦੇਖ ਲਈ, ਜਿਹੜੇ ਆਪਾਂ ਰਾਹਾਂ 'ਚੋਂ ਲੰਘਣਾ ਉੱਥੇ ਦਾਦਾ ਜੀ ਲੰਘ ਚੁੱਕੇ ਆ। ਦਾਦਾ ਜੀ ਲੰਘ ਚੁੱਕੇ ਆ ਨਾ?
ਬਿਲਕੁਲ।
ਕਿੰਨੇ ਸਾਲ ਹੋ ਗਏ? ਚੁਰਾਸੀ ਸਾਲ ਹੋ ਗਈ ਉਮਰ?
ਇਕਿਆਸੀ ਸਾਲ।
ਕਿੰਨੀ?
ਇਕਿਆਸੀ।
ਇਕਿਆਸੀ ਸਾਲ ਹੋ ਗਈ ਦਾਦਾ ਜੀ ਦੀ ਉਮਰ। ਵੀ ਕਿੰਨੀਆਂ ਚੀਜ਼ਾਂ ਇਹਨਾਂ ਨੇ ਉੱਪਰ ਦੀ ਆਪਦੇ ਲੰਘਾਈਆਂ ਹੋਣਗੀਆਂ, ਇਹਨਾਂ ਨੇ ਮਤਲਬ ਕਿੰਨੇ ਦੁੱਖ ਵੀ ਦੇਖੇ ਹੋਣਗੇ। ਚਾਰ ਤਾਂ ਦਾਦਾ ਜੀ ਤੁਹਾਡੇ ਆਪਰੇਸ਼ਨ ਹੀ ਹੋ ਗਏ, ਦਾਦੀ ਜੀ ਦਾ ਵੀ ਵਿਛੋੜਾ ਪਿਆ ਅਤੇ ਚਾਚਾ ਜੀ ਦਾ ਵਿਛੋੜਾ ਵੀ ਪੈ ਗਿਆ ਤੁਹਾਡੇ ਛੋਟੇ ਮੁੰਡੇ ਦਾ। ਵੀ ਹਰ ਇੱਕ ਦੁੱਖ ਮਤਲਬ ਝੱਲਦਾ ਬੰਦਾ, ਪਰ ਉਹ ਜਿਹੜਾ ਬੰਦਾ ਹੁੰਦਾ, ਬੰਦੇ ਬੰਦਾ ਬਹੁਤ ਜ਼ਿਆਦਾ ਮਤਲਬ ਬਹੁਤ ਹੀ ਜ਼ਿਆਦਾ ਬੰਦੇ ਨੂੰ ਸਹਿਮਤ ਰੱਖਣਾ ਪੈਂਦਾ। ਜਿਹੜੀ ਲੇਡੀਜ਼ ਹੁੰਦੀ ਹੈ, ਲੇਡੀਜ਼ ਕੀ ਇੱਕ ਹੰਝੂ ਹੰਝੂ ਕੱਢ ਦਿੰਦੀ ਹੈ ਬਿੰਦ 'ਚ, ਮਤਲਬ ਰੋ ਕੇ ਜੇ ਆਪਦਾ ਦੁੱਖ ਦੱਸ ਦਿੰਦੀ ਹੈ। ਜਿਹੜਾ ਬੰਦਾ ਹੁੰਦਾ ਉਹ ਭਰਾ ਰੋ ਨਹੀਂ ਸਕਦਾ ਕਿਸੇ ਕੋਲੇ, ਉਹਨੂੰ ਬਹੁਤ ਔਖਾ ਹੋ ਜਾਂਦਾ, ਕਿਸੇ ਕੋਲੇ ਉਹ ਦੁੱਖ ਵੀ ਨਹੀਂ ਸੁਣਾ ਸਕਦਾ। ਇਹ ਚੀਜ਼ਾਂ ਬਹੁਤ ਜ਼ਿਆਦਾ ਮਤਲਬ ਸੋਚਣ ਵਾਲੀਆਂ ਵੀਰੇ। ਜਿਹੜਾ ਬੰਦਾ ਮੇਰੀ ਗੱਲ ਨੂੰ ਧਿਆਨ ਨਾਲ, ਉਹ ਤਾਂ ਇਸ ਚੀਜ਼ ਨੂੰ ਸੋਚੂਗਾ, ਜਿਹਦੇ ਭਾਈ ਗੱਲ ਉੱਤੋਂ ਦੀ ਲੰਘ ਗਈ ਉਹਨੂੰ ਆਪਾਂ ਕੁਛ ਕਹਿ ਨਹੀਂ ਸਕਦੇ। ਮੈਂ ਗੱਲ ਦੀ ਸਮਾਪਤੀ ਕਰਦਾ ਆਇਆ ਵੀ ਹਰ ਟਾਈਮ ਨਾਲ ਜ਼ਿੰਮੇਵਾਰੀਆਂ ਵੱਧਦੀਆਂ। ਆਪਾਂ ਕਹਿਣਗੇ ਅੱਜ ਜ਼ਿੰਮੇਵਾਰੀਆਂ ਮੁਕਾ ਲਈਏ, ਅੱਜ ਮੁਕਾ ਲਈਏ, ਨਹੀਂ ਮੁੱਕਦੀਆਂ। ਮੇਰੀ ਕਹਿਣ ਦਾ ਮਤਲਬ ਆ ਜ਼ਿੰਦਗੀ ਦਾ ਆਨੰਦ ਮਾਣੋ, ਜੋ ਉਮਰ ਮਿਲੀ ਆ, ਜਿਹੜੀ ਮਿਲੀ ਆ ਜ਼ਿੰਦਗੀ, ਆਪਦੀ ਕਮਾਈ ਕਰੋ, ਸੋਹਣਾ ਖਾਓ, ਸੋਹਣਾ ਬੋਲੋ, ਇੱਕ ਦੂਜੇ ਨਾਲ ਰਲ ਕੇ ਰਹੋ, ਕਿਸੇ ਨੂੰ ਸਾੜਾ ਨਾ ਕਰੋ। ਜੇ ਕੋਈ ਜ਼ਿਆਦਾ ਕਾਮਯਾਬ ਆ ਉਹਦੀ ਰੀਸ ਕਰੋ, ਮੱਚੋ ਨਾ। ਠੀਕ ਹੈ ਦਾਦਾ ਜੀ? ਉਹਦੀ ਰੀਸ ਕਰਨੀ ਚਾਹੀਦੀ, ਮੱਚਣਾ ਨਹੀਂ ਚਾਹੀਦਾ, ਮੱਚਣਾ ਨਹੀਂ ਚਾਹੀਦਾ। ਮੇਰੇ ਦਾਦਾ ਜੀ ਕਹਿੰਦੇ ਮੱਚਣਾ ਨਹੀਂ ਚਾਹੀਦਾ, ਉਹਦੀ ਰੀਸ ਕਰਨੀ ਚਾਹੀਦੀ ਆ। ਬਾਕੀ ਬਾਕੀ ਬਾਈ ਮੈਂ ਬਾਹਲਾ ਗਿਆਨੀ ਨਹੀਂ, ਬਾਕੀ ਜੋ ਵੀ ਗੱਲ ਮੇਰੇ ਮਨ 'ਚ ਆਈ ਆ ਮੈਂ ਤੁਹਾਨੂੰ ਸ਼ੇਅਰ ਗੱਲ ਮੈਂ ਮਤਲਬ ਤੁਹਾਡੇ ਦਰਸ਼ਕਾਂ ਅੱਗੇ ਰੱਖੀ ਆ। ਜਿਹਨੂੰ ਇਹ ਵੀਡੀਓ ਵਧੀਆ ਲੱਗੀ, ਮੇਰੇ ਦਾਦਾ ਜੀ ਆ ਸ਼ਾ ਦਾਦਾ ਜੀ ਆਪਣਾ ਸ਼ਾਮ ਲਾਲ, ਸ਼੍ਰੀ ਸ਼ਾਮ ਲਾਲ ਆ ਮੇਰੇ ਦਾਦਾ ਜੀ ਦਾ ਨਾਂ, ਟੈਂਟ ਦਾ ਕੰਮ ਆ ਜੀ। ਮੇਰੇ ਫਾਦਰ ਜੀ ਦਾ ਨਾਂ ਪਵਨ ਕੁਮਾਰ ਆ ਜੀ ਅਤੇ ਮੇਰੇ ਚਾਚਾ ਜੀ ਕ੍ਰਿਸ਼ਨ ਕ੍ਰਿਸ਼ਨ ਸੇਠ ਕ੍ਰਿਸ਼ਨ ਅੱਜ ਸਾਡੇ ਦੁਨੀਆ ਸਾਡੇ ਵਿਚਕਾਰ ਹੈ ਨਹੀਂ, ਅਲਵਿਦਾ ਕਹਿ ਗਏ। ਕੁਛ ਵੀ ਦਰਦ ਵੀਰੇ ਹੁੰਦੇ ਆ, ਪਰ ਉਸ ਦਰਦਾਂ ਨੂੰ ਦਰਦਾਂ ਨੂੰ ਅੱਗੇ ਵਧਣਾ ਪੈਂਦਾ, ਦੁਨੀਆਂਦਾਰੀ 'ਚ ਅੱਗੇ ਆਉਣਾ ਪੈਂਦਾ, ਕਿਉਂਕਿ ਉੱਥੇ ਆਪਾਂ ਇੱਕ ਜਗ੍ਹਾ 'ਤੇ ਰੁਕ ਜਾਈਏ ਤਾਂ ਦੁਨੀਆ ਨਹੀਂ ਰੁਕਦੀ ਵੀਰੇ, ਦੁਨੀਆ ਤਾਂ ਉਵੇਂ ਹੀ ਚੱਲੀ ਜਾਂਦੀ ਆ। ਪਰ ਜਦੋਂ ਕੋਈ ਜਾ ਵੜਦਾ ਉਹਦਾ ਜਿਹੜਾ ਦਰਦ ਆ ਉਹ ਮਹਿਸੂਸ ਹੁੰਦਾ ਹੀ ਹੁੰਦਾ ਵੀਰੇ। ਅਤੇ ਮੇਰੇ ਚਾਚਾ ਜੀ ਸਾਨੂੰ ਅੱਜ ਵੀ ਬਹੁਤ ਯਾਦ ਆਉਂਦੇ ਆ, ਮੇਰੇ ਦਾਦੀ ਜੀ ਵੀ ਅੱਜ ਮ ਸਾਨੂੰ ਬਹੁਤ ਯਾਦ ਆਉਂਦੇ ਆ। ਅੱਜ ਦਾਦਾ ਜੀ ਆਏ ਆ, ਮਿਲਣ ਆਏ ਆ, ਹਰ ਰੋਜ਼ ਸਾਨੂੰ ਗੇੜਾ ਹੀ ਮਾਰਦੇ ਆ, ਕਾਲੇ ਕੋਲੇ ਵੀ ਜਾਂਦੇ ਆ। ਪਿੱਛੇ ਕੋਈ ਵੀ ਦੁਕਾਨਦਾਰ ਹੋਵੇ ਇਹਨਾਂ ਨੂੰ ਕਿਸੇ ਨਾਲ ਨਹੀਂ, ਸਾਰਿਆਂ ਦੇ ਹਰੇਕ ਬੰਦਾ ਮੇਰੇ ਦਾਦਾ ਜੀ ਦੇ ਪੈਰੀ ਹੱਥ ਲਾਉਂਦਾ। ਬਾਕੀ ਮੇਰੇ ਦਾਦਾ ਜੀ ਦਾ ਸ਼ੁਰੂ ਤੋਂ ਸੁਭਾਅ ਹਰੇਕ ਬੰਦੇ ਨੂੰ ਬੁਲਾਉਂਦੇ ਆ। ਦਾਦਾ ਜੀ ਇੱਦਾਂ ਹੈਗਾ ਨਾ ਤੁਹਾਡਾ? ਅਤੇ ਬਾਕੀ ਜੋ ਵੀ ਕੋਈ ਜਾਣਦਾ ਮੇਰੇ ਦਾਦਾ ਜੀ ਨੂੰ ਕਮੈਂਟ ਕਰਿਓ ਅਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਹਾਰਾਜ ਕੋਈ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਾਂ ਕਮੈਂਟ ਕਰੂਗਾ, ਮਹਾਰਾਜ ਉਹਦੇ ਬੱਚਿਆਂ ਨੂੰ ਤੰਦਰੁਸਤੀ ਦਊਗਾ ਅਤੇ ਪਰਿਵਾਰ ਮੈਂ ਕਹਿਣਾ ਉਹਦਾ ਪਰਿਵਾਰ ਚੜ੍ਹਦੀ ਕਲਾ ਵਿੱਚ ਰੱਖੇ। ਗੱਲ ਦੀ ਮੈਂ ਸਮਾਪਤੀ ਕਰਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।